ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਗੱਲ ਕਰਾਂਗੇ ਕਣਕ ਦੀ ਫਸਲ ਦੀ। ਕਿਸਾਨ ਦੋਸਤੋ, ਜਿਸ ਖੇਤ ਦੇ ਵਿੱਚ ਮੈਂ ਖਲੋਤਾ, ਵੱਟ ਤੇ ਖਲੋਤਾ, ਖੱਬੇ ਹੱਥ ਮੇਰੇ ਕਣਕ ਆ, ਕੈਮਰਾਮੈਨ ਸਾਹਿਬ ਵਿਖਾ ਲਿਓ, ਜਿਹਨੇ ਹਾਲੇ ਲਗਭਗ ਆਪਣਾ ਨਿਸਾਰਾ 90-95% ਪੂਰਾ ਕਰ ਲਿਆ। ਜਿਹੜੀਆਂ ਥੱਲਿਓਂ ਛੋਟੀਆਂ ਬੱਲੀਆਂ ਹਾਲੇ ਉਹ ਸਿੱਟਾ ਕੱਢ ਰਹੀਆਂ। ਤੇ 8 ਕੁ ਦਿਨ ਪਹਿਲਾਂ ਆਪਾਂ ਇਹਨੂੰ ਜਾਂ 9 ਦਿਨ ਪਹਿਲਾਂ ਸਪਰੇਅ ਇਨਸੈਕਟੀਸਾਈਡ ਦੀ, ਹਲਕਾ ਜਿਹਾ ਇਨਸੈਕਟੀਸਾਈਡ, ਹਲਕਾ ਜਿਹਾ ਫੰਗੀਸਾਈਡ ਤੇ ਨਾਲ PGR ਦੀ ਕਰਤੀ ਸੀ। ਉਹ PGR ਦਾ ਕਮਾਲ ਵੇਖੋ, ਕੈਮਰਾਮੈਨ ਸਾਹਿਬ ਵਿਖਾ ਲਿਓ, ਮੈਂ ਮਾੜਾ ਜਿਹਾ ਹੁਣਾ ਠਾਂਹ ਨੂੰ, ਵੀ ਇਹ ਜਿਹੜਾ ਝੰਡਾ ਪੱਤਾ ਹੈ ਕਿੰਨਾ ਹਰਿਆ ਤੇ ਕਿੰਨਾ ਭਾਰਾ ਮੋਟਾ ਹੈ। ਵੇਖੋ ਕਿਹੜੇ ਕਿਹੜੇ ਮੋਟੇ ਤਾਜ਼ੇ ਪੱਤੇ ਆ। ਕੈਮਰਾਮੈਨ ਸਾਹਿਬ, ਇੱਥੇ ਵੀ ਵਿਖਾ ਲਿਓ। ਵੇਖ ਰਹੇ ਚੱਲਾ ਚੱਜ ਨਾਲ?
ਹਾਂਜੀ।
ਹੈਂ, ਬਹੁਤ ਸੋਹਣਾ ਝੰਡਾ ਪੱਤਾ। ਕਣਕ ਥੋੜ੍ਹੀ ਨਾਰਮਲ ਨਾਲੋਂ ਪਛੇਤੀ ਸੀ। ਸੋ ਕਿਸਾਨ ਦੋਸਤੋ, ਇਸ ਵੇਲੇ ਕਣਕਾਂ ਦੇ ਵਿੱਚ ਮੇਜਰ ਕੋਈ ਸਮੱਸਿਆ ਨਹੀਂ ਹੈਗੀ। ਜੇ ਆਪਾਂ ਕਹੀਏ ਵੀ ਕੋਈ ਬੜਾ ਜ਼ਿਆਦਾ ਤੇਲਾ ਚੇਪਾ ਵਾ ਜਾਂ ਯੈਲੋ ਰਸਟ ਆ, ਇਹ ਦੋਵੇਂ ਚੀਜ਼ਾਂ ਸਾਨੂੰ ਪਿਛਲੇ 5-6 ਦਿਨ ਤੋਂ ਘੁੰਮਣ ਦੇ ਬਾਵਜੂਦ ਵੀ ਕੋਈ ਬਹੁਤੀ ਵੱਡੀ ਮਾਤਰਾ 'ਚ ਨਹੀਂ ਮਿਲੀਆਂ। ਜਿਹੜੀਆਂ ਕਣਕਾਂ ਐਸ ਕਣਕ ਨੂੰ, ਪਛੇਤੀ ਕਣਕ ਨੂੰ, ਖੱਬੇ ਹੱਥ ਵਾਲੀ ਕਣਕ ਨੂੰ, ਕੈਮਰਾ ਸਾਹਿਬ ਫੇਰ ਫੋਕਸ ਕਰਿਓ, ਇਹਦੇ ਨਾਲੋਂ ਪਛੇਤੀਆਂ ਹਾਲੇ ਜਿਨ੍ਹਾਂ ਨੇ ਨਿਸ਼ਾਰਾ ਸ਼ੁਰੂ ਕੀਤਾ ਵਾ, ਗੰਨੇ ਵਾਲੀਆਂ ਵਾ, ਮਟਰਾਂ ਵਾਲੀਆਂ ਵਾ, ਆਲੂ ਵਾਲੀਆਂ ਵਾ, ਬੀਨਜ਼ ਵਾਲੀਆਂ ਵਾ, ਉਹਨਾਂ ਕਣਕਾਂ ਦੇ ਵਿੱਚ ਚੇਪਾ ਸਾਨੂੰ ਨਜ਼ਰ ਆਇਆ। ਉਹ ਤੋਂ ਬਾਅਦ ਵਾਲੀ ਕਣਕ ਦੇ ਵਿੱਚ ਕਿਸੇ ਵੀ ਹਾਲੇ ਨਾ ਸਿੱਟੇ 'ਚ, ਨਾ ਤਣੇ ਤੇ, ਨਾ ਪੱਤੇ ਤੇ ਸਾਨੂੰ ਚੇਪਾ ਨਜ਼ਰ ਨਹੀਂ ਆਇਆ। ਸੋ ਸੱਜੇ ਹੱਥ ਜਿਹੜੀ ਕਣਕ ਆ, 3 ਦਿਨ ਪਹਿਲਾਂ ਇਹ ਪੂਰਾ ਫਲਾਵਰਿੰਗ 'ਚ ਹੀ, ਜਿੱਦਾਂ ਚਿੱਟੇ ਚਿੱਟੇ ਫਲਾਵਰ, ਕੈਮਰਾਮੈਨ ਸਾਹਿਬ ਕੋਲ ਵਿਖਾ ਲਿਓ ਸਿੱਟਾ, ਵੀ ਆਹ ਸਿੱਟੇ ਤੇ ਵੀ ਹਾਲੇ ਫਲਾਵਰ ਹੈਗੇ ਆ। 3 ਦਿਨ ਪਹਿਲਾਂ ਬਹੁਤ ਜ਼ਿਆਦਾ ਫਲਾਵਰ ਸੀ, 2-3 ਦਿਨ ਦੇ ਵਿੱਚ ਵਿੱਚ ਇਹ ਫਲਾਵਰ ਜਿਹੜੇ ਆ ਨਾ ਘਟਣੇ ਸ਼ੁਰੂ ਹੋ ਗਏ ਆ, ਬਹਿਣੇ ਸ਼ੁਰੂ ਹੋ ਗਏ ਆ, ਮਰਨੇ ਸ਼ੁਰੂ ਹੋ ਗਏ, ਮੁੱਕਣੇ ਸ਼ੁਰੂ ਹੋ ਗਏ ਆ, ਯਾਨੀ ਕਿ ਇਹ ਕ੍ਰੋਸਿੰਗ ਪ੍ਰਕਿਰਿਆ ਚੋਂ, ਪਰਾਗਣ ਕਿਰਿਆ ਚੋਂ ਬਾਹਰ ਹੋ ਰਹੀ ਕਣਕ। ਪਰ ਇਹਨੂੰ ਅਸੀਂ ਸਪਰੇਅ ਕਰਨੀ ਆ, ਪਰਸੋਂ ਜਾਂ ਚੌਥ ਅਸੀਂ ਇਹਨੂੰ ਸਪਰੇਅ ਕਰਾਂਗੇ। ਇੱਕ ਮੇਰੇ ਪਿੱਛੇ ਆ ਕਣਕ, ਇਹ ਤਿੰਨ ਸਟੇਜ ਦੀਆਂ ਕਣਕਾਂ ਹੈ। ਜਿਹੜੀ ਤੁਹਾਨੂੰ ਪਹਿਲਾਂ ਵਿਖਾਲੀ ਸੀ, ਜ਼ਿਆਦੇ ਮੋਟੇ ਤਾਜ਼ੇ ਝੰਡੇ ਪੱਤੀ ਵਾਲੇ ਤੋਂ ਜਿਹੜੀ ਸੱਜੇ ਹੱਥ ਵਾਲੀ ਕਣਕ ਵਿਖਾਲੀ ਸੀ, ਉਹ 20 ਦਿਨ ਦੀ ਆਪਸ ਵਿੱਚ ਫਰਕ ਹੈ। ਇਹ ਜਿਹੜੀ ਕਣਕ ਆ, ਉਸ ਕਣਕ ਨਾਲੋਂ, ਸੱਜੇ ਹੱਥ ਵਾਲੀ ਨਾਲੋਂ ਇੱਕ ਹਫ਼ਤਾ ਹੋਰ ਵੱਡੀ ਹੈ। ਸੋ ਕਿਸਾਨ ਦੋਸਤੋ, ਜੇ ਆਪਾਂ ਖੁਸ਼ੀ ਨਾਲ ਸਪਰੇਅ ਕਰਨੀ ਆ ਵੀ ਹਾਲੇ ਸਾਡੀ ਕਣਕ 40-45 ਦਿਨ ਪੱਕਣ ਚ ਲੈਂਦੀ ਆ, ہلکا جیہا فنگیسائیڈ، ہلکا جیہا PGR تے ہلکا جیہا انسیکٹیسائیڈ۔ انسیکٹیسائیڈ دے وچ تیلے چیپے والی دوائی پاؤنی آپاں۔ تھائیمتھوکسم گرینول لے لو، تھائیمتھوکسم لیکوئڈ لے لو، میڈا 70% WDG لے لو۔ ایہہ بڑے سستے، 100 کو روپئیے دی ساری کھیڈ آ۔ تیلے چیپے والے دی 70 دا وی پے جانا۔ کوئی 200 توں 250 روپئیے دا فنگیسائیڈ لے لو، پروپیکونازول لے لو، ٹیبوکونازول EC، SC یا WG لے لو۔ سب نوں ودھیا وی ٹیبو تے ایوکسی دا کمبینیشن آؤندا، اوہ لے لو۔ نال کوئی فلیم برگ لے لو، امینو ایسڈ بیس پروڈکٹ اے۔ سمراٹ پلس لے لو، امینو ایسڈ بیس پروڈکٹ اے۔ سی ویڈ بیس پروڈکٹ لینا، ساگاریکا لے لو، پریوڈ لے لو، بایوزیم لے لو، بایوویٹا لے لو۔ ایہہ فنگیسائیڈ کسے وی کمپنی دا لے لو، UPL دا لے لو، دھانوکا دا لے لو، بھارت دا لے لو، اڈاما دا لے لو، اوینسس دا لے لو، اوسوال دا لے لو، مطلب مارکیٹ دے وچ ہریک دکاندار کول ایہہ فنگیسائیڈ ہیگے آ۔ سو کسان دوستو، اک پرسوں تے کل کچھ ویڈیو میرے کول آئیاں گرداسپور ڈسٹرکٹ توں تے ترن تارن ڈسٹرکٹ توں وی کنک دے وچ ایس تنے دے وچ سُنڈی آ گئی اے تے چٹا تھوڑا مرجھا کے تے پہلاں ای چٹا ہون ڈیا پیا، سکن ڈیا پیا۔ تے فارمراں نوں میں کہیا، میں کہیا تسیں اک وار کھیت چ ویکھو، جیہڑے تہانوں سٹے زیادے سمیں نوں پہلاں چٹے ہوندے نظر آؤندے، سکدے ہوندے، اوہ تنا پھولو۔ اوہناں پھولیا تے اوہدے وچ سُنڈی آ۔ مطلب آپاں اپنی کنک دا جا کے نریکھن کر سکدے آں وی کنک دے وچ کئی کئی تھاواں تے سُنڈی آ گئی۔ جس طرح میں ایس بوٹے نوں پھڑیا سی تے تھلیوں کسے کارن ایہہ کٹیا نکلیا۔ سو سُنڈی دی دوائی آپاں پاؤنی ہووے تے بالکل اوہ دوائی پاؤنی آ جیہڑی بہت زیادہ سیف آ، چاہے 200 روپیہ کلے تے ودھ ای لگے۔ تسیں من لو کوراجن والا ٹیکنیکل پا لیو، ٹاٹا ٹکومی والا ਟੈਕਨੀਕਲ ਪਾ لیو، ایہہ دوویں دوائیاں مارکیٹ چ اگے نالوں بہت زیادہ سستے ریٹاں تے تہانوں اویلیبل ہو جانیاں۔ سُنڈی والی دوائی پاؤنی ہووے تے تسیں جیہڑی دوائی میں تہانوں پروپیکونازول، ٹیبوکونازول دے نال امیڈا 70 جاں تھائیمتھوکسم گرینول لیکوئڈ کہیا، اوہدے نال الگ گھول کر کے تریڑ لتھی تے 125 توں 150 لیٹر پانی لا کے اپنے کھیت نوں پریوینٹو وی ساڈے آؤن والے 15 دن نہ کوئی فنگس آوے، نہ کوئی تیلا چیپا آوے، بچاء کر سکدے جے بیماری دا، تیلے چیپے دا۔ سُنڈی آئی آ تے پایو، جے نہیں آئی تے سُنڈی والی دوائی نہ پایو۔ کجھ کساناں دے سوال سی وی کنک نوں اخیرلا پانی کدوں لائیے۔
ਸੋ ਕਿਸਾਨ ਦੋਸਤੋ, ਜਿਸ ਖੇਤ 'ਚ ਮੈਂ ਖਲੋਤਾ, ਇਹ 'ਚ ਹਾਲੇ ਨਮੀ ਹੈਗੀ ਆ, ਧੋੜੀ ਵੀ ਵਿਰਲੀ ਆ, ਵਿਰਲੀ ਧੋੜੀ ਆ। ਇੱਥੇ ਥੋੜ੍ਹਾ ਗੰਦ ਜ਼ਿਆਦਾ ਸੀ ਤੇ ਅਸੀਂ ਸਪਰੇਅ ਬੰਨੇ ਦੋਹਰੇ ਮਾਰੀ ਸੀ ਤਕਰੀਬਨ, ਤੇ ਉਹ ਧੋੜੀ ਵਿਰਲੀ ਆ, ਗੰਦ ਤੇ ਬਹਿ ਗਿਆ, ਪਰ ਕਣਕ ਇੱਥੇ ਥੋੜ੍ਹੀ ਪਤਲੀ ਤੇ ਹਲਕੀ ਰਹਿ ਗਈ ਆ, ਜਿੱਥੇ ਦੋਹਰੇ ਦਵਾਈ ਵੱਜਦੀ ਆ। ਜਿਸ ਤਰ੍ਹਾਂ ਪਾਲਕ ਦਾ ਬੂਟਾ ਹਾਲੇ ਵੀ اک ਵਿੱਚ ਵੇਖ ਰਿਹਾ, ਥੋੜ੍ਹੀ ਦਵਾਈ ਜ਼ਿਆਦਾ ਮਾਰੀ ਸੀ, ਤੇ ਜ਼ਿਆਦਾ ਸਪਰੇਅ ਵੀ ਕਣਕ ਨੂੰ ਕਮਜ਼ੋਰ ਕਰਦੀ ਆ। ਜੇ ਤੇ ਜਿੱਦਾਂ 11-12 ਤਰੀਕ ਵਾਲਾ ਪੱਖ ਥੋੜ੍ਹਾ ਬਾਰਿਸ਼ ਦਾ ਦੱਸਦੇ, ਰਾਤੀਂ ਬੜਾ ਬੱਦਲ ਏ ਤੇ ਹਲਕੀ ਜਿਹੀ ਚਾਦਰ ਭੇਂ ਬੂੰਦਾਬਾਂਦੀ ਸਾਡੇ ਹੋਈ ਸੀ, ਮੀਂਹ ਨਹੀਂ ਪਿਆ। ਜੇ ਤੇ ਕੱਲ੍ਹ ਪਰਸੋਂ ਆਉਣ ਵਾਲੇ 2 ਦਿਨ 'ਚ ਮੀਂਹ ਨਾ ਪਿਆ, ਕਿਉਂਕਿ ਹੋਲੇ ਮਹੱਲੇ ਲਾਗੇ ਮੀਂਹ ਪੈਂਦਾ ਹੁੰਦਾ, ਨਾ ਪਿਆ ਤੇ ਇਸ ਕਣਕ ਨੂੰ ਅਸੀਂ ਪਾਣੀ ਲਾ ਦੇਣਾ। ਵੈਸੇ ਜ਼ਿਮੀਂਦਾਰਾਂ ਨੇ ਆਪਣੇ ਲੈਵਲ ਤੇ ਵੇਖਣਾ ਹੋਵੇ ਵੀ ਪਾਣੀ ਐਂਡ ਵਾਲਾ ਕਦੋਂ ਤੱਕ ਲਾ ਸਕਦੇ ਆ। ਫਾਰ ਐਗਜ਼ਾਮਪਲ, ਆਪਾਂ ਸਿੱਟੇ ਦੀ ਘੁੰਡੀ ਖੋਲ੍ਹੀ ਆ, ਇਹਨੂੰ ਘੁੰਡੀ ਨੂੰ ਫੋਲ ਕੇ ਇਹਦੇ ਵਿੱਚੋਂ ਜਿੱਡਾ ਕੁ ਦਾਣਾ ਬਣਿਆ, ਉਹਨੂੰ ਆਪਾਂ ਕੱਢ ਲੈਣਾ, ਜਿਸ ਤਰ੍ਹਾਂ ਮੈਂ ਕੱਢਣ ਡਿਆ। ਇਹਨੂੰ ਆਪਾਂ ਦਾਣੇ ਨੂੰ ਨੱਪਣਾ, ਨੱਪਣਾ ਤੇ ਇਹਦੇ ਵਿੱਚੋਂ ਆਹ ਚਿੱਟਾ ਪਾਣੀ ਨਿਕਲਿਆ। ਹਾਲੇ ਇਹਦੇ ਵਿੱਚ ਮਲਾਈ ਵਰਗਾ ਦੁੱਧ ਜਾਂ ਆਟਾ ਪ੍ਰੋਪਰ ਰੂਪ ਦੇ ਵਿੱਚ ਨਹੀਂ ਬਣਿਆ। ਜਦੋਂ ਤੁਸੀਂ ਮੱਖੀ ਫੜੋ, ਉਹਦੇ ਵਿੱਚੋਂ ਦਾਣਾ ਕੱਢੋ ਤੇ ਉਹਨੂੰ ਨੱਪਿਆਂ ਵਿੱਚੋਂ ਕਰੀਮ ਨਿਕਲੇ, ਕਰੀਮ, ਪਾਣੀ ਨਾ ਨਿਕਲੇ, ਕਰੀਮ ਨਿਕਲੇ, ਉਸ ਸਟੇਜ ਤੋਂ ਬਾਅਦ ਚ ਤੁਸੀਂ ਆਪਣੇ ਖੇਤ ਨੂੰ ਪਾਣੀ ਨਹੀਂ ਲਾਉਣਾ। ਸੌਖਾ ਜਿਹਾ ਤਰੀਕਾ। ਉਸ ਤੋਂ ਬਾਅਦ ਚ ਦਾਣਾ 5-4 ਦਿਨ ਦੇ ਵਿੱਚ ਹੀ ਕਰੜਾ ਹੋਣਾ ਸ਼ੁਰੂ ਹੋ ਜਾਂਦਾ। ਉਸ ਸਟੇਜ ਤੋਂ ਬਾਅਦ ਚ ਪਾਣੀ ਲਾਈਏ ਤੇ ਕਣਕ ਝਾੜ ਵਧਾਉਣ ਦੇ ਥਾਂ ਤੇ ਝਾੜ ਘਟਾਉਂਦੀ ਆ। ਅਖੀਰਲੇ ਪਾਣੀ ਵਾਲਾ ਵੀ ਕਿਸਾਨ ਦੋਸਤੋ ਹੱਲ ਹੋ ਗਿਆ। ਤੁਹਾਡਾ ਖੇਤੀ ਦੇ ਮਸਲੇ 'ਚ, ਕਿਸੇ ਵੀ ਮਸਲੇ 'ਚ ਖੇਤੀ ਨਾਲ ਸੰਬੰਧਿਤ ਕੋਈ ਸਵਾਲ ਹੋਵੇ, ਵੈਜੀਟੇਬਲ ਲਈ, ਕਣਕ ਲਈ, ਝੋਨੇ ਲਈ, ਕਪਾਹ ਲਈ, ਗੰਨੇ ਲਈ, ਮੱਕੀ ਲਈ, ਮੇਰਾ ਨੰਬਰ 9216099188 ਤੇ ਮੇਰੇ ਨਾਲ ਸੰਪਰਕ ਕਰ ਲਿਓ। ਜਿੰਨੀ ਕੁ ਗੁਰੂ ਨਾਨਕ ਸਾਹਿਬ ਨੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ ਬੁੱਧ ਦਿੱਤੀ, ਉਸ ਬੁੱਧ ਦੇ ਅਨੁਸਾਰ ਤੁਹਾਡਾ ਖੇਤੀ ਦੇ ਮਸਲੇ ਦਾ ਯੋਗ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।